ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਜੀ ਅੱਜ ਦੀ ਨਵੀਂ ਕਲੈਕਸ਼ਨ ਦੇ ਵਿੱਚ ਤੇ Bhaina Da Boutique ਤੇ, ਤੇ ਮੈਂ ਤੁਹਾਡੀ ਅਮਨ। ਤੇ ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ ਜੀ, ਪ੍ਰਿੰਟ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਕਾਫੀ ਟਾਈਮ ਪਹਿਲਾਂ ਵੀ ਆਪਾਂ ਨੇ ਇਹਨਾਂ ਸੂਟਾਂ ਦੀ ਵੀਡੀਓ ਅਪਲੋਡ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਰਿਹਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ ਜੀ। ਤੁਸੀਂ ਈਜ਼ੀਲੀ ਜਿਹੜਾ ਗਰਮੀ 'ਚ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਅਗਰ ਤੁਸੀਂ ਲਾਈਨਿੰਗ ਲਗਵਾਉਣਾ ਪਸੰਦ ਕਰਦੇ ਹੋ, ਤੁਸੀਂ ਲਗਵਾ ਸਕਦੇ ਹੋ। ਅਗਰ ਤੁਸੀਂ ਨਹੀਂ ਲਾਈਕ ਕਰਦੇ ਲਾਈਨਿੰਗ, ਤਾਂ ਤੁਸੀਂ ਨਹੀਂ ਲਗਵਾ ਸਕਦੇ। ਵੈਸੇ ਇਹਨਾਂ ਦੇ ਕਾਟਨ ਦੇ ਜਿਹੜੇ ਸੂਟ ਦੇ ਨਾਲ ਨੀਚੇ ਲਾਈਨਿੰਗ ਲਗਵਾਉਣ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ। ਅਗਰ ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਦੀ ਨਾਲ ਤੁਸੀਂ ਜਿਹੜੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਤੁਸੀਂ ਵੀਡੀਓ ਫਿਰ ਲੇਟ ਦੇਖਦੇ ਹੋ, ਫਿਰ ਤੁਸੀਂ ਕਹਿੰਦੇ ਦੀਦੀ ਸਾਨੂੰ ਇਹ ਸੂਟ ਚਾਹੀਦਾ, ਉਸ ਟਾਈਮ ਤੱਕ ਸੂਟ ਜਿਹੜੇ ਨੇ ਸਾਰੇ ਨਿਕਲ ਜਾਂਦੇ ਨੇ। ਚਲੋ ਜੀ, ਅੱਜ ਦੀ ਕਲੈਕਸ਼ਨ ਦਾ ਫਸਟ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਸੋਹਣਾ ਕਲਰ ਹੈ ਜੀ। ਲਾਈਟ ਆਪਾਂ ਜਿਹਨੂੰ ਪੀਲਾ ਜਿਹਾ ਕਹਿ ਦਿੰਦੇ ਆ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਸੂਟ ਰਹਿਣਗੇ ਜੀ ਆਲ ਓਵਰ ਔਰ ਬਿਨਾਂ ਦੁਪੱਟੇ ਤੋਂ ਰਹਿਣਗੇ ਜੀ। ਤੇ ਜਿਹੜਾ ਤੁਹਾਨੂੰ ਸਕਰੀਨ ਤੇ ਪ੍ਰਾਈਸ ਸ਼ੋ ਹੋਏਗਾ, ਬਿਨਾਂ ਸਟਿਚਿੰਗ ਤੋਂ ਹੋਏਗਾ, ਬਿਨਾਂ ਦੁਪੱਟੇ ਤੋਂ ਹੋਏਗਾ। ਅਗਰ ਤੁਸੀਂ ਸਾਡੇ ਤੋਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਨਾਲ ਬਿਨਾਂ ਡਾਈ ਤੋਂ ਵੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਦੁਪੱਟਾ ਉਸੇ ਤਰੀਕੇ ਨਾਲ ਹੀ ਭੇਜ ਦਾਂਗੇ। ਠੀਕ ਹੈ ਜੀ। ਕਲਰ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਫੈਬਰਿਕ ਰਹੇਗਾ ਜੀ 5 ਮੀਟਰ। 5 ਮੀਟਰ ਦੇ ਵਿੱਚ ਆਰਾਮ ਨਾਲ ਈਜ਼ੀਲੀ ਤੁਹਾਡਾ ਜਿਹੜਾ ਸੂਟ ਹੈ ਉਹ ਬਣ ਜਾਂਦਾ ਹੈ।
ਚਲੋ।
ਤੇ teesta ਬ੍ਰਾਂਡ ਰਹੇਗਾ ਜੀ, teesta brand ਦੇ ਸਾਰੇ ਸੂਟ ਰਹਿਣਗੇ। I think ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਕਿਉਂਕਿ ਪਹਿਲਾਂ ਆਪਾਂ ਨੇ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਦੱਸਿਆ ਹੋਇਆ ਸੀ, ਬਟ ਆਪਣਾ ਫਿਰ ਦੱਸਣਾ ਫਰਜ਼ ਬਣਦਾ। ਅਗਲਾ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਲਾਈਟ ਪੀਚ, ਜਿਹਨੂੰ ਆਪਾਂ ਲਾਈਟ ਪਿੰਕ ਵੀ ਕਹਿ ਸਕਦੇ ਹਾਂ। ਤੁਸੀਂ ਸਾਡੇ ਫੈਬਰਿਕ ਉੱਪਰ ਸਟੈਂਪ ਚੈੱਕ ਕਰ ਸਕਦੇ ਹੋ, ਸਟੈਂਪ ਲੱਗੀ ਹੋਈ ਹੈ teesta ਦੀ ਜੀ। ਬਿਨਾਂ ਸਟੈਂਪ ਤੋਂ ਤੁਹਾਨੂੰ ਕੋਈ ਵੀ ਫੈਬਰਿਕ ਜਿਹੜਾ ਆਪਾਂ ਨਹੀਂ ਦੇਵਾਂਗੇ। ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋ, teesta ਦੀ ਸਟੈਂਪ ਲੱਗੀ ਹੋਈ ਹੈ। ਸੂਟ ਰਹਿਣਗੇ ਜੀ ਆਲ ਓਵਰ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਕਰੀਨ ਉੱਪਰ WhatsApp number show ਹੋ ਰਿਹਾ, ਸਾਨੂੰ ਸੈਂਡ ਕਰ ਸਕਦੇ ਹੋ। ਪ੍ਰਾਈਸ ਸਭ ਦੇ ਸੇਮ ਰਹਿਣਗੇ, ਕਲਰ ਅਲੱਗ-ਅਲੱਗ ਰਹਿਣਗੇ, ਪ੍ਰਿੰਟਿੰਗ ਅਲੱਗ-ਅਲੱਗ ਰਹੇਗੀ ਜੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਆਪਣਾ ਆਪਣਾ ਸਾਈਡ ਤੇ ਕਰਵਾਈ ਜਾਓ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਜੀ ਔਰ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੁੰਦੇ ਨੇ ਜੀ। ਅਸੀਂ ਇਹਦੇ ਨਾਲ ਦੇ ਕਾਫੀ ਸੂਟ ਜਿਹੜੇ ਨੇ ਸਟਿਚ ਕਰਵਾ ਕੇ ਭੇਜੇ ਨੇ। ਇਹਨਾਂ ਦੇ ਨਾਲ ਆਪਾਂ ਨੇ ਟਾਈ ਐਂਡ ਡਾਈ ਦੁਪੱਟੇ ਕੀਤੇ ਨੇ, ਕਿਸੇ ਨਾਲ ਆਪਾਂ ਨੇ ਪਲੇਨ ਦੁਪੱਟੇ ਕੀਤੇ ਨੇ। ਦੁਪੱਟਾ ਜਿਹੜਾ ਰਹੇਗਾ ਜੀ, ਉਹ ਤੁਹਾਡੀ ਪਸੰਦ ਦਾ ਰਹੇਗਾ ਕੋਈ ਤੁਸੀਂ ਕਿਸ ਤਰੀਕੇ ਦਾ ਦੁਪੱਟਾ ਜਿਹੜਾ ਲਾਈਕ ਕਰਦੇ ਹੋ। ਵੈਸੇ ਤਾਂ ਅਗਰ ਆਪਾਂ ਇਹਦੇ ਨਾਲ ਕਾਟਨ ਮਸ਼ਲੀਨ ਦੇ ਦੁਪੱਟੇ ਡਾਈ ਕਰਵਾਉਂਦੇ ਹਾਂ, ਕਿਉਂਕਿ ਦੇਖੋ ਜਿਹੜਾ ਆਪਣਾ ਸੂਟ ਹੈ ਉਹਦਾ ਬੇਸ ਹੈਗਾ ਕਾਟਨ, ਤੇ ਅਗਰ ਆਪਾਂ ਦੁਪੱਟਾ ਵੀ ਕਾਟਨ ਬੇਸ ਤੇ ਕਰਾਂਗੇ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆਏਗੀ, ਕਿਉਂਕਿ ਅਗਰ ਇਹਦੇ ਨਾਲ ਆਪਾਂ ਹੋਰ ਸਟੱਫ ਦਾ ਦੁਪੱਟਾ ਲਗਾਉਂਦੇ ਹਾਂ ਤਾਂ ਸੂਟ ਦੀ ਲੁੱਕ ਵੀ ਜਿਹੜੀ ਨਹੀਂ ਆਣੀ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਫੈਬਰਿਕ ਰਹੇਗਾ ਜੀ 5 ਮੀਟਰ। 5 ਮੀਟਰ ਦੇ ਵਿੱਚ ਆਰਾਮ ਨਾਲ ਤੁਹਾਡਾ ਜਿਹੜਾ ਸੂਟ ਹੈ ਉਹ ਬਣ ਜਾਏਗਾ। ਕਲਰ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ ਜੀ।
ਜੀ। ਅਗਲਾ ਕਲਰ ਚੈੱਕ ਕਰੋ। ਸਾਰੇ ਹੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਜੀ। ਲਾਈਟ ਔਰ ਡਾਰਕ ਦਾ ਜਿਹੜਾ ਕੰਬੀਨੇਸ਼ਨ ਹੈ, ਬਹੁਤ ਸੋਹਣਾ ਕੀਤਾ ਹੋਇਆ। ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਜਿਵੇਂ ਹਲਕਾ ਜਿਹਾ ਕਲਰ ਹੈਗਾ ਜੀ ਗਾਜਰੀ, ਇਹਦੇ ਵਿੱਚ ਸਕਿਨ ਕਲਰ ਦੇ ਫਲਾਵਰ ਨੇ, ਗ੍ਰੀਨ, ਲਾਈਟ ਗ੍ਰੀਨ ਜਿਹਾ ਕਲਰ ਹੈ ਜੀ। ਜਦੋਂ ਆਪਾਂ ਦੁਪੱਟਾ ਟਾਈ ਐਂਡ ਡਾਈ ਦਾ ਕਰਦੇ ਆ, ਤਾਂ ਜਿਵੇਂ ਸੂਟ ਦੇ ਵਿੱਚ ਕਲਰ ਹੁੰਦੇ ਨੇ, ਆਪਾਂ ਉਹੀ ਕਲਰ ਪਾ ਕੇ ਦੁਪੱਟੇ ਨੂੰ ਜ਼ਿਆਦਾ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰਦੇ ਆ ਜੀ। ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ। ਟੀਸਟਾ ਬ੍ਰਾਂਡ ਰਹੇਗਾ, 5 ਮੀਟਰ ਸੂਟ ਰਹੇਗਾ। ਆਰਾਮ ਨਾਲ ਤੁਹਾਡਾ 5 ਮੀਟਰ ਦੇ ਵਿੱਚ ਸੂਟ ਜਿਹੜਾ ਬਣ ਜਾਏਗਾ ਜੀ। ਇਹ ਆਲ ਓਵਰ ਸੂਟ ਰਹਿਣਗੇ। ਸਕਰੀਨ ਤੇ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ, ਉਹ ਬਿਨਾਂ ਸਟਿਚਿੰਗ ਤੋਂ ਹੋ ਰਿਹਾ, ਬਿਨਾਂ ਦੁਪੱਟੇ ਤੋਂ ਹੋ ਰਿਹਾ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ WhatsApp ਤੇ ਲਿਖ ਕੇ ਭੇਜੋਗੇ ਕਿ ਦੀਦੀ, ਅਸੀਂ ਜਿਹੜਾ ਦੁਪੱਟਾ ਵੀ ਰੈਡੀ ਕਰਵਾਉਣਾ ਜੀ। ਚਲੋ ਜੀ, ਇਹ ਵਾਲਾ ਕਲਰ ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਸੀ, ਕਾਫੀ ਟਾਈਮ ਤੋਂ ਇਹ ਕਲਰ ਚੱਲ ਰਿਹਾ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ, ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ, ਤੁਸੀਂ ਖੁਦ ਕਹੋਗੇ ਕਿ ਹਾਂ, ਅਗਰ ਆਪਾਂ ਨੇ ਪੈਸੇ ਕਿਤੇ ਲਗਾਏ ਨੇ ਤਾਂ ਬਹੁਤ ਚੰਗੀ ਜਗ੍ਹਾ ਤੇ ਪੈਸੇ ਜਿਹੜੇ ਲਗਾਏ ਨੇ। ਬਹੁਤ ਹੀ ਵਧੀਆ ਪ੍ਰਿੰਟ ਹੈ, ਪ੍ਰਿੰਟ ਚੈੱਕ ਕਰ ਸਕਦੇ ਹੋ। ਲਾਈਟ ਗ੍ਰੀਨ, ਜਿਹਨੂੰ ਆਪਾਂ ਕਹਿੰਦੇ ਹਾਂ ਮਹਿੰਦੀ ਸ਼ੇਡ ਵੀ ਕਹਿ ਦਿੰਦੇ ਹਾਂ, ਗ੍ਰੀਨ ਟੱਚ ਵੀ ਹੈ, ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਲਓ ਜੀ, ਸਕਰੀਨਸ਼ਾਟ ਲਈ ਜਾਓ, ਥੋੜਾ ਕਲੋਜ਼ ਕਰਕੇ ਦਿਖਾ ਦਿਓ, ਕਿਉਂਕਿ ਜਿਹੜਾ ਉਹਨਾਂ ਨੂੰ ਪਤਾ ਲੱਗ ਜਾਂਦਾ ਪ੍ਰਿੰਟ ਦਾ ਵੀ ਕਿਵੇਂ ਦਾ ਪ੍ਰਿੰਟ ਹੈ। ਕਿਉਂਕਿ ਹੁਣ ਜਿਵੇਂ ਤੁਹਾਨੂੰ ਪਤਾ ਹੈ ਜੀ, ਅੱਗੇ ਗਰਮੀ ਹੈ ਆਪਣੇ, ਤੇ ਹੁਣ ਆਪਾਂ ਕੋਸ਼ਿਸ਼ ਇਹੀ ਕਰਦੇ ਕਿ ਜਿਹੜਾ ਫੈਬਰਿਕ ਲੈ ਕੇ ਆਈਏ, ਉਹ ਗਰਮੀ ਵਾਲਾ ਹੀ ਲੈ ਕੇ ਆਈਏ। ਤੇ ਕਾਫੀ ਆਪਣੀਆਂ ਭੈਣਾਂ ਬਾਹਰ ਵਾਲੀਆਂ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਜੀ ਜਿਵੇਂ ਕਰੇਪ ਦੇ ਸੂਟਾਂ ਦੀ, ਤੇ ਉਹ ਕਾਫੀ ਕਹਿੰਦੇ ਰਹਿੰਦੇ ਨੇ ਕਿ ਦੀਦੀ, ਕਰੇਪ ਦੇ ਸੂਟ ਲੈ ਕੇ ਆਓ। ਤੇ ਕੋਈ ਗੱਲ ਨਹੀਂ ਜੀ, ਕੋਸ਼ਿਸ਼ ਕਰਾਂਗੇ ਕਿ ਨੈਕਸਟ ਟਾਈਮ ਜਿਹੜੇ ਆਪਾਂ ਜਿਹੜੀ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਈਏ, ਉਹਦੇ ਵਿੱਚ ਕਰੇਪ ਦੇ ਸੂਟ ਲੈ ਕੇ ਆਈਏ, ਹਨਾ, ਜਿਨ੍ਹਾਂ ਦੇ ਨਾਲ ਚਨੌਨ ਸ਼ਿਫੋਨ ਦੇ ਦੁਪੱਟੇ ਹੋਣ। ਲਓ ਜੀ, ਅਗਲਾ ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਇਹ ਵਾਲੇ। ਤੇ ਜਿਹੜੇ ਜਿਹੜੇ ਤੁਹਾਨੂੰ ਸੂਟ ਪਸੰਦ ਨੇ, ਤੁਸੀਂ ਸਕਰੀਨਸ਼ਾਟ ਲਈ ਜਾਓ ਔਰ WhatsApp ਤੇ ਮੈਸੇਜ ਜਿਹੜਾ ਕਰੀ ਜਾਓ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਮਸਟਰਡ ਕਲਰ ਹੈ ਜੀ ਇਹ ਵੀ। ਅਗਰ ਆਪਾਂ ਕਲਰਾਂ ਦੀ ਗੱਲ ਕਰੀਏ ਤਾਂ ਗਰਮੀ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਾਂ ਜਿਹੜੇ ਕਲਰ ਲੈ ਕੇ ਆਉਂਦੇ ਆ ਜੀ, ਕਿਉਂਕਿ ਗਰਮੀ ਦੇ ਵਿੱਚ ਥੋੜੇ ਲਾਈਟ ਔਰ ਸੋਬਰ ਜਿਹੇ ਕਲਰ ਜਿਹੜੇ ਨੇ ਉਹ ਵਧੀਆ ਲੱਗਦੇ ਨੇ, ਕਿਉਂਕਿ ਜ਼ਿਆਦਾ ਡਾਰਕ ਜਿਹੜੇ ਕਲਰ ਨੇ ਉਹ ਗਰਮੀ ਦੇ ਵਿੱਚ ਵਧੀਆ ਨਹੀਂ ਲੱਗਦੇ ਹੈਗੇ। ਬੜਾ ਹੀ ਪਿਆਰਾ ਕਲਰ ਹੈ ਜੀ ਮਸਟਰਡ ਕਲਰ, ਬਹੁਤ ਹੀ ਸੋਹਣੇ ਵਿੱਚ ਫਲਾਵਰ ਬਣੇ ਹੋਏ ਨੇ। ਜਦੋਂ ਆਪਾਂ ਇਹਨਾਂ ਨੂੰ ਪ੍ਰਿੰਟ ਸੂਟਾਂ ਨੂੰ ਲੇਸਿਸ ਨਾਲ ਡਿਜ਼ਾਈਨ ਕਰਦੇ ਹਾਂ ਜੀ, ਨੈਕ ਵਗੈਰਾ ਬਣਾਉਂਦੇ ਆ, ਪਿੰਟੈਕਸ ਬਣਾ ਕੇ ਆਪਾਂ ਜਿਹੜੀ ਸ਼ਰਟ ਰੈਡੀ ਕਰਦੇ ਹਾਂ, ਬਾਟਮ ਤੇ ਹਲਕੀ ਫੁਲਕੀ ਲੇਸਿਸ ਵਗੈਰਾ ਲਗਾਉਂਦੇ ਹਾਂ, ਤਾਂ ਬਹੁਤ ਜ਼ਿਆਦਾ ਸੋਹਣੀ ਲੁੱਕ ਬਣ ਜਾਂਦੀ ਜੀ ਆਪਣੇ ਸੂਟਾਂ ਦੀ। ਤੁਹਾਨੂੰ ਪਹਿਲਾਂ ਜਿਵੇਂ ਆਪਾਂ ਪ੍ਰਿੰਟ ਸੂਟ ਸਟਿਚ ਹੋਏ ਦਿਖਾਏ ਸੀ, ਤੁਸੀਂ ਦੇਖਿਆ ਕਾਫੀ ਵਧੀਆ ਰਿਸਪੌਂਸ ਰਿਹਾ, ਕਾਫੀ ਭੈਣਾਂ ਨੂੰ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਲੱਗੀ। ਤੇ ਬੁਟੀਕ ਦਾ ਮਤਲਬ ਇਹੀ ਹੁੰਦਾ ਕਿ ਜਿਹੜੀ ਆਪਾਂ ਸੂਟ ਡਿਜ਼ਾਈਨ ਕਰਦੇ ਹਾਂ, ਉਹਨਾਂ ਨੂੰ ਕੁਝ ਅਲੱਗ ਤੋਂ ਕੁਝ ਵੱਖਰਾ ਡਿਜ਼ਾਈਨ ਕਰੀਏ ਜਿਹੜਾ ਸਭ ਨੂੰ ਪਸੰਦ ਆਵੇ। ਤੇ ਕੋਸ਼ਿਸ਼ ਇਹੀ ਰਹਿੰਦੀ ਕਿ ਤੁਹਾਡੇ ਤੱਕ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੀਆਂ ਨੇ ਪਹੁੰਚਾਈਏ। ਲਓ ਜੀ, ਅਗਲਾ ਕਲਰ ਚੈੱਕ ਕਰ ਲਓ। ਇਹ ਵੀ ਕਲਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ, ਬਹੁਤ ਜ਼ਿਆਦਾ ਸੂਟ ਇਹ ਵਾਲੇ ਆਪਾਂ ਨੇ ਸੇਲ ਕੀਤੇ ਆ। ਇਹ ਕਲਰ ਇਦਾਂ ਨਹੀਂ ਹੈਗੇ ਕਿ ਇਹ ਵੀ ਆਪਣੀ ਜਿਹੜੀ ਯੰਗ ਏਜ ਦੀਆਂ ਭੈਣਾਂ ਨੇ ਮੇਰੀਆਂ, ਉਹ ਨਹੀਂ ਪਾ ਸਕਦੀਆਂ, ਵੀ ਇਹ ਲਾਈਟ ਨੇ, ਜਾਂ ਆਪਣੇ ਜ਼ਿਆਦਾ ਏਜ ਵਾਲੀਆਂ ਭੈਣਾਂ ਨੇ ਉਹੀ ਪਾ ਸਕਦੀਆਂ ਨੇ। ਬਹੁਤ ਹੀ ਜ਼ਿਆਦਾ ਪਿਆਰੇ ਕਲਰ ਨੇ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੋਇਆ। ਜਿਵੇਂ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਗ੍ਰੀਨ ਵੀ ਹੈ, ਮਹਿਰੂਨ ਵੀ ਹੈ। ਅਗਰ ਆਪਾਂ ਇਹਨੂੰ ਮਹਿਰੂਨ ਦਾ ਟੱਚ ਦੇ ਕੇ ਲੈਸਿਸ ਵਗੈਰਾ ਇਹਦੇ ਉੱਪਰ ਲਗਾਉਣਾ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਣਾ। ਅਗਰ ਆਪਾਂ ਇਹਨਾਂ ਦੁਪੱਟਾ ਟਾਈ ਐਂਡ ਡਾਈ ਦਾ ਕਰਵਾਉਂਦੇ ਆ, ਇਹਦੇ ਵਿੱਚ ਜਿਵੇਂ ਮਹਿਰੂਨ ਕਲਰ ਹੋ ਗਿਆ, ਗ੍ਰੀਨ ਕਲਰ ਹੋ ਗਿਆ, ਹਲਕਾ ਜਿਹੜਾ ਬੇਸ ਕਲਰ, ਚਾਹੇ ਤੁਸੀਂ ਸਕਿਨ ਕਲਰ ਰੱਖ ਲਓ ਜਾਂ ਤੁਸੀਂ ਮਹਿਰੂਨ ਕਲਰ ਰੱਖ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਰੈਡੀ ਹੋ ਜਾਣਾ। ਕਿਉਂਕਿ ਕਈ ਵਾਰ ਚੀਜ਼ ਨੂੰ ਨਾ ਆਪਾਂ ਜਦੋਂ ਸਾਹਮਣੇ ਦੇਖਦੇ, ਜਿਵੇਂ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ, ਆਪਾਂ ਨੂੰ ਪ੍ਰੋਪਰ ਇਹਦੀ ਲੁੱਕ ਜਿਹੜੀ ਨਹੀਂ ਪਤਾ ਲੱਗਦੀ। ਜਦੋਂ ਜਿਹੜੀ ਚੀਜ਼ ਸਟਿਚ ਹੋ ਕੇ ਆ ਜਾਂਦੀ ਹੈ ਤਾਂ ਉਹਦੀ ਲੁੱਕ ਉਸ ਟਾਈਮ ਪਤਾ ਲੱਗਦੀ ਹੈ ਕਿ ਹਾਂ, ਵਾਕਈ ਬਹੁਤ ਪਿਆਰੀ ਜਿਹੜੀ ਚੀਜ਼ ਬਣੀ ਹੋਈ ਹੈ। ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ ਔਰ ਸਕਰੀਨ ਉੱਪਰ WhatsApp number show ਹੋ ਰਿਹਾ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਕਨਫਿਊਜ਼ਨ ਹੈ, ਤੁਸੀਂ ਸਾਨੂੰ ਵੌਇਸ ਮੈਸੇਜ ਭੇਜ ਸਕਦੇ ਹੋ ਔਰ ਤੁਹਾਡੀ ਕਨਫਿਊਜ਼ਨ ਜਿਹੜੀ ਆਪਾਂ ਦੂਰ ਕਰ ਸਕਦੇ ਹਾਂ। ਲਓ ਜੀ, ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਜੀ, ਬਹੁਤ ਹੀ ਸੋਹਣਾ ਲਾਈਟ ਜਿਹਾ ਕਲਰ ਹੈ, ਬਹੁਤ ਹੀ ਵਧੀਆ ਲੱਗਣਾ ਗਰਮੀ ਦੇ ਵਿੱਚ। ਇਹਦੇ ਨਾਲ ਵੀ ਦੁਪੱਟਾ ਤੁਸੀਂ ਪਲੇਨ ਕਰਵਾਉਣਾ ਚਾਹੁੰਦੇ, ਪਲੇਨ ਕਰਵਾ ਸਕਦੇ ਹੋ। ਵੈਸੇ ਤਾਂ ਮੈਂ ਗੱਲ ਕਰਾਂ ਵੀ ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਜੀ, ਟਾਈ ਐਂਡ ਡਾਈ ਦੇ ਦੁਪੱਟਿਆਂ ਦਾ ਚੱਲ ਰਿਹਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਟਾਈ ਐਂਡ ਡਾਈ ਕਰਵਾ ਸਕਦੇ ਹੋ। ਸਾਡੇ ਕੋਲ ਜਿਹੜੇ ਟਾਈ ਐਂਡ ਡਾਈ ਦੇ ਡਿਜ਼ਾਈਨ ਹੈ ਜੀ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਨੇ। ਜਿਹੜੀ ਆਪਾਂ ਨੇ ਪਹਿਲਾਂ ਮੈਂ ਸੂਟ ਇੱਕ ਵੇਅਰ ਕੀਤਾ ਸੀ, ਪ੍ਰਿੰਟ ਸੂਟ, ਉਹਦੇ ਨਾਲ ਦੁਪੱਟਾ ਜਿਹੜਾ ਮੈਂ ਟਾਈ ਐਂਡ ਡਾਈ ਦਾ ਕਰਵਾਇਆ ਸੀ। ਕਾਫੀ ਮੈਸੇਜ ਆਏ ਕਿ ਦੀਦੀ, ਤੁਹਾਡਾ ਦੁਪੱਟਾ ਬਹੁਤ ਸੋਹਣਾ ਡਾਈ ਹੋਇਆ ਹੋਇਆ। ਜਿਹੜੇ ਆਪਾਂ ਦੁਪੱਟੇ ਵੀ ਡਾਈ ਕਰਵਾਉਂਦੇ ਆ, ਬਹੁਤ ਜ਼ਿਆਦਾ ਧਿਆਨ ਦੇ ਵਿੱਚ ਰੱਖ ਕੇ ਡਾਈ ਕਰਵਾਉਂਦੇ ਆ। ਕਈ ਵਾਰ ਤਾਂ ਸਾਨੂੰ ਅੱਧਾ ਅੱਧਾ, ਪੌਣਾ ਪੌਣਾ ਘੰਟਾ ਦੁਪੱਟੇ ਡਾਈ ਕਰਵਾਉਣ ਨੂੰ, ਸਿਲੈਕਟ ਕਰਨ ਨੂੰ, ਡਿਜ਼ਾਈਨ ਸਿਲੈਕਟ ਕਰਨ ਨੂੰ ਲੱਗ ਜਾਂਦਾ ਵੀ ਕਿਹੜਾ ਡਿਜ਼ਾਈਨ ਆਪਾਂ ਨੇ ਬਣਾਉਣਾ ਹੈ, ਕਿਉਂਕਿ ਦੇਖੋ ਤੁਸੀਂ ਪੈਸਾ ਲਗਾ ਰਹੇ ਹੋ, ਤੁਹਾਨੂੰ ਕੁਝ ਵਧੀਆ ਕਰਕੇ ਦਈਏ ਜੀ। ਲਓ ਜੀ, ਇਸ ਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ ਔਰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰਿਓ। ਬੈਲ ਆਈਕਨ ਪ੍ਰੈਸ ਕਰੋਗੇ ਤਾਂ ਹੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗੀ। ਕਾਫੀ ਇਹ ਮੈਸੇਜ ਹੁੰਦੇ ਨੇ ਕਿ ਦੀਦੀ, ਅਸੀਂ ਵੀਡੀਓ ਲੇਟ ਦੇਖੀ। ਉਹ ਲੇਟ ਦੇਖਣ ਦਾ ਕਾਰਨ ਇਹੀ ਹੁੰਦਾ ਕਿ ਜਦੋਂ ਤੁਸੀਂ ਨੋਟੀਫਿਕੇਸ਼ਨ ਜਿਹੜਾ ਔਨ ਨਹੀਂ ਕੀਤਾ ਹੁੰਦਾ ਤਾਂ ਵੀਡੀਓ ਜਦੋਂ ਜਿਵੇਂ ਆਪਾਂ ਸਵੇਰੇ ਅਪਲੋਡ ਕੀਤੀ ਜਾਂ ਦੁਪਹਿਰੇ ਅਪਲੋਡ ਕੀਤੀ, ਤੁਸੀਂ ਉਹਨੂੰ 3-4 ਘੰਟੇ ਬਾਅਦ ਦੇਖਦੇ ਹੋ ਤਾਂ ਕਈ ਵਾਰ ਤੁਹਾਨੂੰ ਵੀਡੀਓ ਜਿਹੜੀ ਸ਼ੋਅ ਨਹੀਂ ਹੁੰਦੀ ਹੈਗੀ, ਹੈ ਨਾ। ਜਦੋਂ ਤੁਸੀਂ ਨੋਟੀਫਿਕੇਸ਼ਨ ਔਨ ਕੀਤੀ ਹੋਏਗੀ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚੇਗੀ। ਨੋਟੀਫਿਕੇਸ਼ਨ ਔਨ ਕਰਨਾ ਮਤਲਬ ਬੈਲ ਆਈਕਨ ਨੂੰ ਪ੍ਰੈਸ ਕਰਨਾ, ਠੀਕ ਹੈ ਜੀ। ਬੈਲ ਆਈਕਨ ਪ੍ਰੈਸ ਕਰ ਲਓ, ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ ਤੁਹਾਡੇ ਤੱਕ ਸਹੀ ਟਾਈਮ ਤੇ ਪਹੁੰਚੇ ਔਰ ਤੁਸੀਂ ਨਾਲ ਦੀ ਨਾਲ ਦੇਖੋ ਤੇ ਤੁਸੀਂ ਨਾਲ ਦੀ ਨਾਲ ਸੂਟ ਜਿਹੜੇ ਨੇ ਉਹ ਬੁੱਕ ਕਰ ਸਕੋ ਆਪਣੇ ਵਾਸਤੇ। ਲਓ ਜੀ, ਅਗਲਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ। ਤੁਸੀਂ ਇਹਨਾਂ ਸੂਟਾਂ ਨੂੰ ਈਜ਼ੀਲੀ ਜਿਵੇਂ ਗੁਰਦੁਆਰਾ ਸਾਹਿਬ ਆਪਾਂ ਜਾਂਦੇ ਹਾਂ, ਹਨਾ, ਡੇਲੀ ਆਪਾਂ ਨੂੰ ਮਾਰਕੀਟ ਦੇ ਕੰਮ ਕਰਨ ਜਾਣਾ ਪੈਂਦਾ, ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਕਈ ਵਾਰ ਆਪਾਂ ਨੂੰ ਜਲਦੀ ਦੇ ਵਿੱਚ ਜਾਣਾ ਪੈਂਦਾ, ਕਈ ਵਾਰ ਕਿਤੇ ਇਹੋ ਜਗ੍ਹਾ ਤੇ ਜਾਣਾ ਪੈਂਦਾ ਜਿੱਥੇ ਆਪਾਂ ਨੂੰ ਸਿੰਪਲ ਸੋਬਰ ਜਿਹਾ ਸੂਟ ਹੋਣਾ ਚਾਹੀਦਾ ਔਰ ਆਪਾਂ ਚਾਹੁੰਦੇ ਹਾਂ ਕਿ ਸਾਡੀ ਲੁੱਕ ਵੀ ਵਧੀਆ ਆਵੇ, ਤੇ ਇਹ ਉਹ ਵਾਲੇ ਸੂਟ ਨੇ ਜੀ। ਤੇ ਕੋਸ਼ਿਸ਼ ਇਹੀ ਕਰਦੇ ਹਾਂ ਕਿ ਤੁਹਾਡੇ ਤੱਕ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਪਹੁੰਚਾਈਆਂ ਜਾਣ, ਹਨਾ।
ਅੱਜ ਤਬੀਅਤ ਵੀ ਠੀਕ ਨਹੀਂ ਹੈਗੀ, ਕਾਫੀ ਜ਼ਿਆਦਾ ਕੋਲਡ ਹੋਇਆ ਪਿਆ, ਖਾਂਸੀ ਹੋਈ ਪਈ ਹੈ ਤੇ ਸੋਚਿਆ ਕਿ ਪ੍ਰਿੰਟ ਸੂਟ ਨਹੀਂ ਸੀ ਹੈਗੇ। ਕਾਫੀ ਮੈਸੇਜ ਆ ਰਹੇ ਸੀ ਕਿ ਦੀਦੀ ਪ੍ਰਿੰਟ ਸੂਟ ਲੈ ਕੇ ਆਓ। ਤੇ ਇਹ ਜਿਹੜੇ ਸੂਟ ਰਹਿਣਗੇ ਜੀ, ਇਹ ਬਿਨਾਂ ਦੁਪੱਟੇ ਤੋਂ ਰਹਿਣਗੇ, ਠੀਕ ਹੈ ਜੀ। ਤੁਹਾਨੂੰ ਜਿਹੜਾ ਸਕਰੀਨ ਤੇ ਪ੍ਰਾਈਸ ਸ਼ੋ ਹੋ ਰਿਹਾ, ਬਿਨਾਂ ਸਟਿਚਿੰਗ ਔਰ ਬਿਨਾਂ ਦੁਪੱਟੇ ਤੋਂ ਹੋ ਰਿਹਾ ਜੀ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਤੁਹਾਨੂੰ ਦੱਸ ਸਕਦੇ ਹੋ। ਅਗਰ ਕਈ ਵਾਰ ਆਪਣੇ ਕੋਲ ਦੁਪੱਟੇ ਆਲਰੇਡੀ ਘਰੇ ਪਏ ਹੁੰਦੇ, ਆਪਾਂ ਰੀਡਾਈ ਵੀ ਕਰਵਾ ਸਕਦੇ ਹਾਂ। ਜ਼ਰੂਰੀ ਨਹੀਂ ਕਿ ਤੁਸੀਂ ਦੁਪੱਟਾ ਸਾਡੇ ਤੋਂ ਲੈਣਾ ਹੀ ਹੈ, ਠੀਕ ਹੈ ਜੀ। ਉਹ ਤੁਹਾਡੀ ਮਰਜ਼ੀ ਰਹੇਗੀ ਵੀ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ ਜਾਂ ਨਹੀਂ ਲੈਣਾ ਚਾਹੁੰਦੇ। ਤੇ ਇਸ ਤੋਂ ਇਲਾਵਾ ਵੀ ਤੁਸੀਂ ਸਾਡੇ ਤੋਂ ਹੈਂਡ ਵਰਕ ਦੇ ਪੀਸ, ਤੁਸੀਂ ਕੁਝ ਵੀ ਥ੍ਰੈਡ ਵਰਕ ਦੇ ਵਿੱਚ ਰੈਡੀ ਕਰਵਾਉਣਾ, ਜਿਵੇਂ ਗਰਮੀ ਹੈ ਜੀ, ਗਰਮੀ ਦੇ ਵਿੱਚ ਆਪਾਂ ਕਾਟਨ ਦੇ ਸੂਟਾਂ ਤੇ ਥ੍ਰੈਡ ਵਰਕ ਕਰ ਰਹੇ ਹਾਂ। ਜਿਵੇਂ ਦਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਡਿਜ਼ਾਈਨ ਜਿਹੜਾ ਸੈਂਡ ਕਰ ਸਕਦੇ ਹੋ। ਫੈਬਰਿਕ ਤੁਸੀਂ ਸਾਨੂੰ ਦੱਸ ਸਕਦੇ ਹੋ, ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ ਤਾਂ ਫੈਬਰਿਕ ਬਾਰੇ ਦੱਸ ਸਕਦੇ ਹੋ ਕਿ ਦੀਦੀ ਅਸੀਂ ਇਸ ਬੇਸ ਤੇ ਕਰਵਾਉਣਾ ਚਾਹੁੰਦੇ ਹਾਂ, ਮਸਲੀਨ ਤੇ ਕਰਵਾਉਣਾ ਚਾਹੁੰਦੇ ਹਾਂ, ਕਾਟਨ ਤੇ ਕਰਵਾਉਣਾ ਚਾਹੁੰਦੇ ਹਾਂ, ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾਉਣਾ ਚਾਹੁੰਦੇ ਹੋ, ਜਿਵੇਂ ਜਾਰਜੱਟ ਹੋ ਗਈ ਹੈ ਨਾ, ਕਿਉਂਕਿ ਜਿਹੜਾ ਜਾਰਜੱਟ ਫੈਬਰਿਕ ਹੈ ਉਹ ਹਰ ਟਾਈਮ ਫੈਬਰਿਕ ਜਿਹੜਾ ਚੱਲਦਾ ਹੈ, ਕਿਉਂਕਿ ਉਹ ਕਾਫੀ ਲਾਈਟ weight ਹੁੰਦਾ। ਤੇ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਥ੍ਰੈਡ ਵਰਕ ਪਸੰਦ ਹੈ, ਹੈਂਡ ਵਰਕ ਪਸੰਦ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਉਸੇ ਤਰੀਕੇ ਨਾਲ ਤੁਹਾਨੂੰ ਜਿਹੜੀ ਚੀਜ਼ ਉਹ ਰੈਡੀ ਕਰਕੇ ਦਵਾਂਗੇ। ਤੇ ਲੋ ਜੀ, ਇਹ ਸੀ ਅੱਜ ਦੀ ਸਾਡੀ ਪ੍ਰਿੰਟ ਸੂਟਾਂ ਦੀ ਕਲੈਕਸ਼ਨ। ਹੋਪ ਕਿ ਤੁਹਾਨੂੰ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ ਔਰ ਨਾਲ ਹੀ ਚੈਨਲ ਜਿਹੜਾ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।